ਫਿਰ ਮੈਂ ਵਾਰ-ਵਾਰ ਕਵਾਂ, ਮੈਂ ਮਾਲ ਵਿੱਚ ਸਾਂ, ਵੇਖਣਾ ਤੇ ਪੈਣਾ ਹੈ। ਇੱਕ ਤੇ ਬਿਰਤੀ ਹੁੰਦੀ ਹੈ ਅਸੀਂ ਸਿੱਖ ਹਾਂ ਜੀ, ਕੀ ਦੁਨੀਆ 'ਚ ਗੰਦ ਪਿਆ। ਇੱਕ ਹੁੰਦਾ ਇਦਾਂ ਬਿਰਤੀ ਇਹ ਵੀ ਹੁੰਦੀ ਹੈ, ਵੇਖੋ ਜੀ ਦੁਨੀਆ 'ਚ ਗੰਦ ਪਿਆ, ਕੀ ਲੋਕੀ ਕਮਲ ਮਾਰਦੇ, ਛਾਲਾਂ ਮਾਰਦੇ, ਭੁੜਕਦੇ ਫਿਰਦੇ, ਨੱਚਦੇ ਟੱਪਦੇ, ਕਲਯੁਗੀ ਕਲਯੁਗ। ਇੱਕ ਤੇ ਹੋ ਗਈ ਇਹ ਬਿਰਤੀ ਵੀ ਕਲਯੁਗੀ ਕਲਯੁਗ ਹੈ। ਅਸੀਂ ਸਤਯੁਗੀ ਲੋਕ ਹਾਂ, ਅਸੀਂ ਧਾਰਮਿਕ ਲੋਕ ਹਾਂ, ਅਸੀਂ ਚੰਗੇ ਲੋਕ ਹਾਂ, ਅਸੀਂ ਕੁਝ ਵੱਖਰੇ ਲੋਕ ਹਾਂ, ਅਸੀਂ ਵੱਡੇ ਲੋਕ ਹਾਂ, ਸਾਨੂੰ ਸਮਝ ਬਹੁਤ ਹੈ, ਲੋਕੀ ਨਾ ਸਮਝ ਹਨ, ਅਸੀਂ ਗਿਆਨੀ ਹਾਂ, ਲੋਕ ਅਗਿਆਨੀ ਨੇ। ਇੱਕ ਤੇ ਬਿਰਤੀ ਇਹ ਹੈ ਕਿ ਹੰਕਾਰ ਪਾਲ ਕੇ ਮੌਲ 'ਚ ਫਿਰੋ, ਲੋਕਾਂ ਨੂੰ ਕਮਲੇ ਸਮਝੋ, ਆਪ ਨੂੰ ਸਿਆਣੇ ਸਮਝੋ। ਇੱਕ ਤੇ ਇਹ ਬਿਰਤੀ ਹੈ ਨਾ। ਵੱਡੇ ਵੱਡੇ ਥਾਵਾਂ ਤੇ ਜਾਓ ਵੇਖੋ। ਇੱਕ ਤੇ ਇਹ ਹੈ ਕਿ ਆਪਣੇ ਆਪ 'ਚ ਤੁਸੀਂ ਇਹ ਸਮਝੋ, ਪਰ ਇੱਕ ਵਿੱਚ ਇਹ ਹੈ ਵੀ ਤੇਰੇ ਵੱਖਰੇ ਵੱਖਰੇ ਰੰਗ ਨੇ, ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ। ਤੇਰੇ ਹੀ ਰੰਗ ਨੇ, ਬੜੇ ਨੇ, ਵੱਖਰੇ ਵੱਖਰੇ ਤਰ੍ਹਾਂ ਦੇ ਲੋਕ ਹਨ, ਵੱਖਰੀ ਵੱਖਰੀ ਦੁਨੀਆ ਹੈ, ਬੰਦੇ ਦੀ ਵੱਖਰੀ ਵੱਖਰੀ ਸੋਚ ਹੈ, ਵੱਖਰੇ ਵੱਖਰੇ ਪਹਿਰਾਵੇ ਹਨ। ਸਾਡੇ ਫਿੰਗਰਪ੍ਰਿੰਟ ਨਹੀਂ ਰਲਦੇ। ਸਾਢੇ ਸੱਤ ਸੌ ਕਰੋੜ ਬੰਦਾ ਹੈ, ਸਾਢੇ ਸੱਤ ਸੌ ਕਰੋੜ ਦੇ ਫਿੰਗਰਪ੍ਰਿੰਟ ਵੱਖਰੇ ਹਨ। ਅੱਖਾਂ ਦਾ ਸਕੈਨ ਹੋਣਾ, ਸਾਰੇ ਸਭ ਦੀਆਂ ਅੱਖਾਂ ਵੱਖਰੀਆਂ ਹਨ। ਪਰਮਾਤਮਾ ਨੇ, ਵਾਹਿਗੁਰੂ ਨੇ, ਕੁਦਰਤ ਨੇ ਇੱਕ ਪੱਤੇ ਵਰਗਾ ਦੂਜਾ ਪੱਤਾ ਦੁਨੀਆ 'ਚ ਨਹੀਂ ਬਣਾਇਆ। ਇੱਕ ਪੱਤੇ ਵਰਗਾ ਦੂਜਾ ਪੱਤਾ ਹੀ ਨਹੀਂ ਬਣਾਇਆ। ਇੱਕ ਵਰਗਾ ਦੂਜਾ ਨਹੀਂ ਲੱਭੋਗੇ ਦੁਨੀਆ 'ਚ। ਇੱਕ ਬੰਦੇ ਵਰਗਾ ਦੂਜਾ ਹੈ ਨਹੀਂ ਕੋਈ। ਹਰ ਕੋਈ ਯੂਨੀਕ ਹੈ, ਵੱਖਰਾ ਹੈ, ਸਪੈਸ਼ਲਿਟੀ ਹਰ ਇੱਕ ਦੀ ਵੱਖਰੀ ਹੈ, ਯੂਨੀਕਨੈਸ ਕੁਦਰਤ ਦਾ ਇਹੀ ਇਹੀ ਉਹਦੀ ਕਲਾ ਹੈ, ਇਹੀ ਵੱਖਰਾ ਹੈ। ਅਲੱਗ-ਅਲੱਗ ਰੰਗ ਨੇ। ਮੈਂ ਕਥਾ ਕਰ ਰਿਹਾ ਕਿ ਮੇਰਾ ਆਪਣਾ ਰੰਗ ਹੈ, ਭਾਈ ਕੁਲਵਿੰਦਰ ਸਿੰਘ ਕਰ ਰਹੇ ਸੀ ਉਹਨਾਂ ਦਾ ਆਪਣਾ ਰੰਗ ਹੈ, ਕਿਸੇ ਨੇ ਹੋਰ ਨੇ ਕਰਨਾ ਉਹਨਾਂ ਦੇ ਆਪਣੇ ਰੰਗ ਨੇ, ਹਰ ਇੱਕ ਦਾ ਰੰਗ। ਇਸੇ ਕਰਕੇ ਖੂਬਸੂਰਤੀ ਹੈ। ਜੇ ਇੱਕ ਰੰਗ ਹੋਵੇ ਕਿੰਨਾ ਮੁਸ਼ਕਲ ਹੋ ਜਾਏ, ਕੀ ਹੋਣਾ ਇਹ ਨਹੀਂ ਪਤਾ, ਕਿੰਨੇ ਇੱਕ ਭੇਤ ਹੀ ਨੇ ਨਾ ਸਾਰੇ। ਕੱਲ ਕੀ ਹੋਣਾ ਸਾਨੂੰ ਨਹੀਂ ਪਤਾ, ਕੱਲ ਕੀ ਹੋਏਗਾ। ਕੱਲ ਸਤਾਈ ਤਰੀਕ ਚੜ੍ਹਨੀ ਹੈ, ਕਿਸ ਬੰਦੇ ਦੇ ਪਰਿਵਾਰ ਚੋਂ ਕਿਸ ਨੇ ਛੱਡ ਜਾਣਾ, ਰਿਸ਼ਤੇਦਾਰੀ ਚੋਂ ਕਿੰਨੇ ਛੱਡ ਜਾਣਾ, ਕੋਈ ਮਾੜੀ ਖਬਰ ਕੋਈ ਚੰਗੀ ਖਬਰ, ਕੱਲ ਕੀ ਆ ਜਾਣਾ ਸਾਨੂੰ ਨਹੀਂ ਪਤਾ। ਇਹ ਕਿੱਡੀ ਖੂਬਸੂਰਤੀ ਹੈ। ਕਈ ਵਾਰੀ ਬੰਦੇ ਕਹਿੰਦੇ ਨੇ ਅੰਤਰਜਾਮੀ ਬੰਦੇ ਨੂੰ ਪਤਾ ਲੱਗ ਸਕਦਾ ਵੀ ਕੱਲ ਕੀ ਹੋ ਜਾਣਾ। ਕਈ ਬੰਦੇ ਪੁੱਛਦੇ ਆ, ਮੈਂ ਕਹਿੰਦਾ ਸ਼ੁਕਰ ਕਰ ਨਹੀਂ ਪਤਾ ਲੱਗਦਾ। ਜੇ ਪਤਾ ਲੱਗ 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 ਗਿਆ ਤੇ ਜ਼ਿੰਦਗੀ 'ਚ ਖੂਬਸੂਰਤੀ ਨਹੀਂ ਰਹਿਣੀ। ਮੈਚ ਤਾਂ ਵੇਖਿਆ ਜਾਂਦਾ ਏ, ਪਤਾ ਨਹੀਂ ਹੁੰਦਾ ਕੌਣ ਜਿੱਤੇਗਾ ਕੌਣ ਹਾਰੇਗਾ।
ਜੇ ਤੈਨੂੰ ਪਹਿਲਾਂ ਪਤਾ ਹੋਵੇ ਵੀ ਆਹ ਟੀਮ ਹਾਰੇਗੀ ਜਾਂ ਆਹ ਟੀਮ ਟਾਈਮ ਆਹ ਟੀਮ ਜਿੱਤੇਗੀ, ਕੀ ਵੇਖੋਗੇ ਮੈਚ? ਤੁਹਾਡੇ ਪਰਿਵਾਰ ਨੇ ਰਿਕਾਰਡ ਕਰਕੇ ਮੈਚ ਰੱਖ ਲਿਆ ਹੈ, ਜੇ ਉਹਨਾਂ ਨੇ ਕਿਹਾ ਕਿ ਫਲਾਣੀ ਟੀਮ ਜਿੱਤ ਗਈ ਸੀ, ਨਿਊਜ਼ ਆ ਗਈ ਹੈ, ਰਿਕਾਰਡ ਕਰਕੇ ਰੱਖਿਆ, ਤੂੰ ਵੇਖਣ ਨੂੰ ਜੀ ਨਹੀਂ ਕਰਨਾ ਕਿਉਂਕਿ ਤੂੰ ਪਤਾ ਲੱਗ ਚੁੱਕਿਆ ਕੌਣ ਜਿੱਤਿਆ। ਉਹ ਮੈਚ ਦਾ ਸਵਾਦ ਹੀ ਨਹੀਂ ਆਉਣਾ। ਸਵਾਦ ਹੀ ਇਹਦੇ ਵਿੱਚ ਹੈ, ਨਹੀਂ ਪਤਾ ਕੱਲ ਕੀ ਹੋਏਗਾ, ਕੋਈ ਨਹੀਂ ਜਾਣਦਾ। ਹਰਨ ਭਰਨ ਜਾ ਕਾ ਨੇਤਰ ਫੋਰ। ਲੱਖ ਤੁਸੀਂ ਕਹੀ ਜਾਓ, ਇਸ ਅਸੀਂ ਅਸੀਂ ਵੱਡੀ ਗੱਲ ਕਰਦੇ ਹਾਂ, ਮੈਂ ਜਾਣਦਾ, ਫਲਾਣਾ ਜਾਣਦਾ, ਫਲਾਣਾ ਜਾਣਦਾ। ਨਾ ਨਾ ਨਾ, ਹਰਨ ਭਰਨ ਜਾ ਕਾ ਨੇਤਰ ਫੋਰ, ਅੱਖ ਝਮਕਣ ਦੇ ਸਮੇਂ 'ਚ ਬਣ ਸਕਦਾ ਹੈ, ਅੱਖ ਝਮਕਣ ਦੇ ਸਮੇਂ 'ਚ ਸਭ ਨਸ਼ਟ ਹੋ ਸਕਦਾ ਹੈ। ਤਿਸ ਕਾ ਮੰਤਰ ਨਾ ਜਾਣੈ ਹੋਰ, ਕੋਈ ਨਹੀਂ ਜਾਣਦਾ। ਤੇ ਚੰਗੀ ਗੱਲ ਹੈ, ਅਸੀਂ ਅੰਤਰਜਾਮੀ ਨਹੀਂ ਹਾਂ, ਸਾਨੂੰ ਨਹੀਂ ਪਤਾ ਕੱਲ ਕੀ ਹੋਣਾ। ਜੇ ਅੱਜ ਪਤਾ ਲੱਗ ਜੇ ਨਾ ਮੇਰੇ ਬੱਚਿਆਂ ਨੇ ਕੱਲ ਛੱਡ ਜਾਣਾ, ਮੈਨੂੰ ਧੱਕੇ ਮਾਰ ਦੇਣੇ ਨੇ, ਕਿੱਦਾਂ ਜ਼ਿੰਦਗੀ ਨਿਕਲੇਗੀ ਸਾਡੀ? ਸਾਨੂੰ ਨਹੀਂ ਪਤਾ ਸਾਡੇ ਬੱਚੇ ਕਿੱਦਾਂ ਦੇ ਨਿਕਲਣਗੇ, ਸਾਨੂੰ ਨਹੀਂ ਪਤਾ ਆਉਣ ਵਾਲਾ ਸਮਾਂ ਕਿਵੇਂ ਦਾ ਹੋਏਗਾ। ਸੋ ਇਹੀ ਤੇ ਕਮਾਲ ਹੈ, ਇਹੀ ਤੇ ਰੰਗ ਨੇ ਉਹਦੇ। ਤੇ ਮੈਂ ਨਾ ਕੱਲ ਜਦੋਂ ਮਾਲ ਵਿੱਚ ਵੀ ਗਿਆ, ਮੈਂ ਉੱਪਰ ਵੀ ਗਿਆ, ਕੱਲ ਇੱਕ ਸ਼ਾਮ ਨੂੰ ਬੇੜੀ ਤੇ ਵੀ ਬਿਠਾ ਕੇ ਇਹਨਾਂ ਨੇ ਘੁਮਾਇਆ ਸਾਨੂੰ। ਤੇ ਮੈਂ ਕੋਸ਼ਿਸ਼ ਕਰਦਾ ਸੀ ਕਿ ਹਰ ਪੰਜ ਮਿੰਟ ਬਾਅਦ ਮੈਂ ਆਪਣੇ ਆਪ ਨੂੰ ਰਿਪੀਟ ਕਰਾਂ ਕਿ ਵੇਖਣਾ ਤੇ ਪੈਣਾ ਹੈ, ਦੁਨੀਆ ਹੈ, ਦੁਨੀਆ ਦੇ ਰੰਗ ਨੇ, ਵੇਖਣੇ ਪੈਣੇ ਨੇ, ਵੇਖਣੇ ਚਾਹੀਦੇ ਨੇ। ਮਾੜੀ ਪੁਆਇੰਟ ਆਫ View ਮਾੜਾ ਰੱਖ ਕੇ ਨਹੀਂ ਤੁਸੀਂ ਦੁਨੀਆ 'ਚ ਚੱਲ ਸਕਦੇ, ਅੱਖਾਂ ਬੰਦ ਕਰਕੇ ਵੀ ਨਹੀਂ ਚੱਲ ਸਕਦੇ ਤੇ ਮਾੜਾ ਨਜ਼ਰੀਆ ਲੈ ਕੇ ਵੀ ਨਹੀਂ ਚੱਲ ਸਕਦੇ। ਚਮਕ ਵੀ, ਦਮਕ ਵੀ, ਸਾਰੇ ਰੰਗ ਤਮਾਸ਼ੇ ਵੇਖਣੇ ਪੈਂਦੇ ਐ। ਤੇ ਮੈਂ ਵਾਰ-ਵਾਰ ਇਹੀ ਕਹੀ ਜਾਂਦਾ ਸੀ, ਸੱਚੇ ਪਾਤਸ਼ਾਹ ਧੰਨ ਕਲਗੀਆਂ ਵਾਲਿਆ, ਤੇਰੀ ਕਿਰਪਾ ਨਾਲ ਮੈਂ ਅੱਜ ਮੌਲ ਵੀ ਵੇਖਿਆ। ਮੈਂ ਉੱਪਰ ਚੜ੍ਹ ਰਿਹਾ ਸੀ, ਮੈਂ ਉੱਥੇ ਵੀ ਲਿਫਟ ਦੇ ਵਿੱਚ ਵੀ ਕਹੀ ਜਾਵਾਂ, ਹੇ ਸੱਚੇ ਪਾਤਸ਼ਾਹ ਤੁਸੀਂ ਆ ਵੀ ਵਿਖਾ ਦਿੱਤਾ, ਆ ਕਿੱਡੀ ਵੱਡੀ ਥਾਂ ਤੇ ਚੱਲੇ ਆ, ਸੁਣਿਆ ਦੁਨੀਆ ਦੇ ਵਿੱਚ ਵਰਲਡ ਦੀ ਸਭ ਤੋਂ ਵੱਡੀ ਬਿਲਡਿੰਗ ਹੈ, ਤੁਹਾਡੀ ਕਿਰਪਾ ਨਾਲ ਮੈਂ ਇਹਨੂੰ ਵੀ ਵੇਖ ਰਿਹਾ, ਵੇਖ ਤੇ ਰਿਹਾ ਪਰ ਤੇਰੀ ਕਿਰਪਾ ਨਾਲ ਵੇਖ ਰਿਹਾ। ਤੇਰਾ ਸਾਡੇ ਤੇ ਤਰਸ ਹੈ, ਤੇਰੀ ਸਾਡੇ ਤੇ ਕਿਰਪਾ ਹੈ। ਉਹ ਜਿਹੜਾ ਇੱਕ ਸੈਕਿੰਡ ਦੇ ਵਿੱਚ ਭਾਵ ਬਦਲ ਜਾਣਾ, ਇੰਟੈਂਸ਼ਨ ਬਦਲ ਜਾਣੀ, ਤੁਹਾਡਾ ਜਿਹੜਾ ਤੁਹਾਡਾ ਜਿਹੜਾ ਫੀਲਿੰਗ ਬਦਲ ਜਾਣੀ ਹੈ। ਭਰਾਵੋ ਭੈਣੋ, ਇੱਕ ਚੀਜ਼ ਹੁੰਦੀ ਹੈ ਅਹਿਸਾਸ। ਸਭ ਤੋਂ ਵੱਡੀ ਤੇ ਮਹਿੰਗੀ ਚੀਜ਼ ਹੈ ਤੁਹਾਡੇ ਅੰਦਰ ਦਾ ਅਹਿਸਾਸ। ਵੇਖੋ, ਸੁਣੋ, ਘਰ ਵਾਲੀਆਂ ਇੰਡੀਆ ਨੇ ਤੁਹਾਡੇ ਚ ਬਹੁਤਿਆਂ ਦੀਆਂ।